ਖਬਰਾਂ ਦੀ ਸ਼ੁਰੂਆਤ ਕਰੀਏ ਅਕਾਲੀ ਦਲ ਤੋਂ ਜਾਂ ਕਹਿ ਲਈਏ ਅਕਾਲੀ ਦਲ badal ਤੋਂ। ਜਥੇਦਾਰਾਂ ਨੂੰ ਜਦੋਂ ਤੋਂ ਇਹਨਾਂ ਨੇ ਵਾਪਸ ਤੋਰਿਆ, ਜਦੋਂ ਤੋਂ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਇਸ ਕਾਰਨਾਂ ਕਰਕੇ ਆਪਾਂ ਸਿੰਘ ਸਾਹਿਬਾਨ ਨੂੰ, ਜਥੇਦਾਰ ਸਾਹਿਬਾਨ ਨੂੰ ਲਾਹ ਰਹੇ ਹਾਂ ਇਹਨਾਂ ਅਹੁਦਿਆਂ ਤੋਂ, ਉਸ ਤੋਂ ਬਾਅਦ ਹੋਰ ਤਾਂ ਹੋਰ ਜਿਹੜੀ ਮੁਖਾਲਫਤ ਪਹਿਲਾਂ ਹੋ ਰਹੀ ਸੀ ਉਹ ਤਾਂ ਜਾਰੀ ਸੀ, ਪਰ ਘਰੇ ਵੀ ਦਫਾੜ ਜਿਹੜੀ ਹੈ, ਜਿਹੜੀ ਕਦੇ ਅੰਦਰ ਖਾਤੇ ਹੋਣੀ ਆ, ਬਾਹਰ ਨਜ਼ਰ ਆਉਣ ਲੱਗ ਪਈ ਮਜੀਠੀਆ ਦੇ ਰੂਪ ਦੇ ਵਿੱਚ। ਹੁਣ ਖਬਰ ਇਹ ਕਹਿ ਰਹੀ ਹੈ ਸ਼ਰਮਾ ਜੀ ਕਿ ਜਥੇਦਾਰਾਂ ਨੂੰ ਵਾਪਸ ਲਿਆਉਣਾ ਬਾਦਲਾਂ ਦੀ ਮਜਬੂਰੀ ਬਣ ਗਈ ਹੈ।
ਬਿਲਕੁਲ ਪ੍ਰਵੀਨ ਜੀ, ਤੁਹਾਡੇ ਧਿਆਨ 'ਚ ਹੋਏਗਾ ਕਿ ਇੱਕ ਵਾਰ ਪ੍ਰਕਾਸ਼ ਸਿੰਘ badal ਨੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਜਦੋਂ ਹੁਕਮ ਚਾੜਤੇ ਸੀ ਤੇ ਉਸ ਅਨੁਸਾਰ ਕਾਰਵਾਈ ਪੈ ਗਈ ਸੀ ਡੇਰਾ ਮੁਖੀ ਨੂੰ ਮਾਫੀ ਵਾਲੀ, ਤੇ ਉਸ ਤੋਂ ਬਾਅਦ ਸੰਗਤ ਦੇ ਰੋਹ ਮੂਹਰੇ ਝੁਕਦਿਆਂ ਉਹ ਵਾਪਸ ਲੈਣਾ ਪੈ ਗਿਆ ਸੀ।
ਹੂੰ ਹੂੰ ਜੀ ਜੀ। ਹੂੰ ਹੂੰ ਹੂੰ
ਸੋ ਕੀ ਉਸ ਤਰ੍ਹਾਂ ਦਾ ਮਾਹੌਲ ਇੱਕ ਵਾਰ ਫਿਰ ਬਣ ਰਿਹਾ?
ਹੂੰ
ਸੰਗਤ ਇਹ ਮਹਿਸੂਸ ਕਰਨ ਲੱਗੀ ਹੈ, ਸਿੱਖ ਭਾਈਚਾਰਾ ਇਹ ਮਹਿਸੂਸ ਕਰਨ ਲੱਗਿਆ ਕਿ ਇਸ ਮੌਕੇ ਮਸਲਾ ਪ੍ਰਧਾਨਗੀ ਦਾ ਜਾਂ ਰਾਜਨੀਤਿਕ ਪਾਰਟੀ ਦਾ ਨਹੀਂ, ਪੰਥ ਦੇ ਸਿਧਾਂਤਾਂ ਦਾ, ਉਹਨਾਂ ਦੇ ਰੁਤਬੇ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਬਣ ਗਿਆ।
ਜੀ।
ਸੋ ਸਥਿਤੀ ਦੇ ਵਿੱਚ ਕੀ ਇੱਕ ਅੰਦਰ ਰੋਸਾ ਇਸ ਤਰ੍ਹਾਂ ਪਨਪ ਰਿਹਾ ਕਿ badal ਧਿਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪੈ ਜਾਵੇ, ਇਹ ਸਥਿਤੀ ਬਣ ਰਹੀ ਹੈ।
ਹੂੰ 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 ਹੂੰ
ਇਹਦੇ ਵਿੱਚ ਇੱਕ ਨੁਕਤਾ ਜਿਹੜਾ ਸਮਝਣ ਵਾਲਾ, ਉਹਨੂੰ ਪੜਾਅ ਦਰ ਪੜਾਅ ਸਮਝੀ ਜੇਕਰ ਆਪਾਂ, ਤਾਂ ਸੁਖਬੀਰ ਸਿੰਘ badal ਹੋਰਾਂ ਨੇ ਇਸ ਗੱਲ ਤੇ ਕਹਿੰਦੇ ਮੰਥਨ ਕੀਤਾ
ਜੀ ਜ਼ਰੂਰ ਜ਼ਰੂਰ। ਹੂੰ ਹੂੰ ਹੂੰ
ਕਿ ਆਪਣੇ ਮੂਹਰੇ ਬਜਟ ਇਜਲਾਸ ਪਿਆ
ਠੀਕ ਹੈ।
ਤੇ ਜਿਹੜਾ 28 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਬੁਲਾਇਆ ਗਿਆ, ਉਸ ਦਿਨ ਜੇ ਪੱਤਾ ਹੀ ਉਲਟਾ ਪੈ ਗਿਆ ਕਿ ਕਿਸੇ ਧਿਰ ਨੇ ਲਿਆ ਕੇ ਮਤਾ ਰੱਖਤਾ ਕਿ ਜੀ ਆਹ ਬੰਦਾ ਸਾਡਾ ਪ੍ਰਧਾਨਗੀ ਦਾ ਦਾਅਵੇਦਾਰ ਆ ਜੀ, ਪ੍ਰਧਾਨ ਚੁਣੋ ਜੀ ਇਹਨੂੰ,
ਹੂੰ ਹੂੰ ਠੀਕ ਹੈ।
ਤੇ ਹਾਊਸ ਦੇ ਵਿੱਚ ਉਹਦੇ ਹੱਕ 'ਚ ਵੱਧ ਬੰਦੇ ਆ ਗਏ, ਤੇ ਫਿਰ ਆਪਾਂ ਨੇ ਤਾਂ ਕੀਤੀ ਕਰਾਈ ਖਤਮ ਹੋ ਜੂ।
ਹੂੰ ਕਿੱਧਰ ਨੂੰ ਜਾਵਾਂਗੇ?
ਤੇ ਉੱਥੋਂ ਹੀ ਕਹਿੰਦੇ ਕਿ ਇਹ ਗੱਲ ਤੁਰ ਪਵੇ ਕਿ ਜੀ ਆਹ ਮਤਾ ਅਸੀਂ ਪੇਸ਼ ਕਰਦੇ ਹਾਂ ਕਿ ਜਥੇਦਾਰ ਸਾਹਿਬ ਬਹਾਲ ਹੋਣ ਤੇ ਸਾਰੀ ਗਿਣਤੀ। ਅਸਲ 'ਚ ਇਸ ਨੂੰ ਹੁਣ ਇਸ ਨੁਕਤੇ ਤੋਂ ਸਮਝੀਏ ਆਪਾਂ ਕਿ ਬੀਬੀ ਜਗੀਰ kaur ਹੋਰਾਂ ਦਾ ਜਿਹੜਾ ਸੁਧਾਰ ਲਹਿਰ ਵਾਲਾ ਗਰੁੱਪ ਹੈ,
ਹੂੰ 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 ਹੂੰ
ਉਹ 25-30 ਵੋਟਾਂ ਦੀ ਮਾਰ ਤਾਂ ਰੱਖਦਾ ਨਾ ਪੱਕੀਆਂ, ਉਹਨਾਂ
ਹਾਂਜੀ, ਇੰਨੀ ਕੁ ਤਾਂ 19 ਕੁ ਲੈ ਕੇ ਗਏ ਸੀ ਸ਼ਾਇਦ ਉਹ।
ਕੋਲ ਇੰਨੀਆਂ ਕੁ ਵੋਟਾਂ ਦੀ ਪਹੁੰਚ ਹੈਗੀ ਆ।
ਹੂੰ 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 ਹੂੰ
ਤੇ ਦੂਸਰੇ ਪਾਸੇ ਅੱਜ ਦਮਦਮੀ ਟਕਸਾਲ ਨੇ ਇਕੱਠ ਰੱਖਿਆ ਹੋਇਆ।
ਜੀ।
ਬੇਸ਼ੱਕ ਧੂਮਾ ਹੋਰੀ ਅੱਜ ਕੱਲ੍ਹ ਕੁੰਭ ਵੀ ਨਹਾਏ ਆਉਂਦੇ ਨੇ, ਅੱਜ ਕੱਲ੍ਹ ਮਹਾਰਾਸ਼ਟਰ ਵੀ ਜਾ ਆਉਂਦੇ ਨੇ, ਬੀਜੇਪੀ ਲਈ ਪ੍ਰਚਾਰ ਵੀ ਕਰਿਆ ਆਉਂਦੇ ਨੇ, ਆਰਐਸ ਨਾਲ ਰਾਬਤਾ ਵੀ ਰੱਖਦੇ ਨੇ, ਔਰ ਇੱਥੇ ਸੰਤ ਸਮਾਜ ਦੇ ਵਿੱਚ ਵੀ ਉਹਨਾਂ ਦੀ ਉਨੀ ਪਕੜ ਹੈਗੀ ਆ, ਕਿਉਂਕਿ ਬਾਦਲਾਂ ਦੇ ਵੀ ਕਿਸੇ ਸਮੇਂ ਖਾਸ ਸੀ, ਜਦ ਬਾਦਲਾਂ ਦੀ ਵੀ ਬੀਜੇਪੀ ਨਾਲ ਜਾਰੀ ਸੀ।
ਹੂੰ ਹੂੰ ਜੀ ਜੀ।
ਤੋ ਇਸ ਲਈ ਇਸ ਪ੍ਰਕਿਰਿਆ ਦੇ ਵਿੱਚ ਧੂਮਾ ਹੋਰਾਂ ਦੇ ਕੋਟੇ 'ਚ ਵੀ ਜਾਂ ਸੰਤ ਸਮਾਜ ਦੇ ਕੋਟੇ 'ਚ ਵੀ 25 ਤੋਂ 30 ਮੈਂਬਰ ਹੈਗੇ ਨੇ, ਜਿਹੜੇ ਇਹਨਾਂ ਦੇ ਕੋਟੇ 'ਚ ਟਿਕਟਾਂ ਦੇ ਕੇ ਇਹਨਾਂ ਨੇ ਆਪਣੀ ਮਰਜ਼ੀ ਨਾਲ ਬੰਦੇ ਖੜਾਏ ਹੋਏ ਨੇ।
ਹੂੰ ਹੂੰ ਹੂੰ
ਸੋ ਉਹ ਜੇ 25-30 ਬੰਦੇ ਇੱਧਰ ਭੁਗਤਦੇ ਨੇ ਤਾਂ 50 ਤੋਂ 60 ਬੰਦੇ ਇੱਕ ਸਿੱਧੇ badal ਧਿਰ ਦੇ ਉਲਟ ਖੜ ਗਏ।
ਹੂੰ
ਪਰ ਸਭ ਦੀਆਂ ਨਜ਼ਰਾਂ ਬਿਕਰਮ ਸਿੰਘ ਮਜੀਠੀਆ ਤੇ ਨੇ।
ਹੂੰ ਜੀ।
ਉਹੀ ਨਹੀਂ ਬਲਵਿੰਦਰ ਸਿੰਘ ਭੂੰਦੜ ਜਿਹੜੇ ਕਹਿੰਦੇ ਸੀ ਸੁਖਬੀਰ ਦੀ ਪਿੱਠ ਛੁਰਾ ਮਾਰਿਆ ਤੇ ਜਿਹਨੂੰ ਅਕਾਲੀ ਦਲ ਚੋਂ ਬਾਹਰ ਕੱਢਿਆ ਹੋਇਆ ਅਕਾਲ ਤਖਤ ਦੇ ਹੁਕਮ ਅਨੁਸਾਰ, ਉਹਨੂੰ ਨਾਲ ਲੈ ਕੇ ਘਰੇ ਜਾਂਦੇ।
ਹੂੰ ਹੂੰ ਹੂੰ
ਵਿਰਸਾ ਸਿੰਘ ਬਲਟੋਹਾ ਨੂੰ ਲੈ ਕੇ ਬਲਵਿੰਦਰ ਸਿੰਘ ਭੂੰਦੜ ਬਿਕਰਮ ਮਜੀਠੀਆ ਦੇ ਘਰੇ ਕਰਨ ਕੀ ਗਏ ਸੀ?
ਹੂੰ ਜੀ।
ਮਨਾਉਣ ਗਏ ਸੀ। ਕੀ ਉਹਨਾਂ ਨੂੰ ਡਰ ਲੱਗਦਾ ਕਿ 5-10 ਮੈਂਬਰਾਂ ਦੀ ਮਾਰਤਾ ਬਿਕਰਮ ਮਜੀਠੀਆ ਵੀ ਰੱਖਦਾ? ਕਿ ਗਿਣਤੀ ਕਿਤੇ 70 ਦੇ ਗੇੜ 'ਚ ਨਾ ਚਲੀ ਜਾਵੇ, ਉੱਪਰ ਨਾ ਚਲੀ ਜਾਵੇ, ਕਿਤੇ ਬਹੁਮਤ ਉੱਧਰ ਹੋ ਜਾਵੇ।
ਬਿਲਕੁਲ ਹੋ ਸਕਦਾ। ਹੂੰ
ਕੀ ਇਸ ਤਰ੍ਹਾਂ ਦੀ ਮੈਨੇਜਮੈਂਟ ਹੈ? ਕਿ ਇਸੇ ਲਈ ਸੁਖਬੀਰ badal ਹਰ ਘੰਟੇ ਘੰਟੇ ਬਾਅਦ ਕਿਸੇ ਨਾ ਕਿਸੇ ਨੂੰ ਮਿਲ ਰਹੇ ਨੇ, ਕਿਸੇ ਨਾਲ ਮੀਟਿੰਗ ਕਰ ਰਹੇ ਨੇ?
ਹੂੰ
ਇੱਕ ਪਹਿਲੂ ਇਹ ਹੈ ਉਹਦੇ ਵਿੱਚੋਂ ਕਹਿੰਦੇ ਇਹ ਨੁਕਤੇ ਤੇ ਵਿਚਾਰ ਹੈ।
ਜੀ। ਹੂੰ ਹੂੰ
ਇਹ ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਵੀ ਨੁਕਤਾ ਵਿਚਾਰਿਆ ਜਾਵੇ ਉਹ ਫਾਈਨਲ ਹੁੰਦਾ ਹੁੰਦਾ। ਪਰ ਇਹ badal ਦਲ ਦੇ ਘਰੇ ਸੁਖਬੀਰ badal ਦੀ ਕੋਠੀ ਦੇ ਵਿੱਚ ਇਹ ਨੁਕਤਾ ਵਿਚਾਰਿਆ ਗਿਆ ਕਿ ਆਪਾਂ ਜੇਕਰ ਸਿੰਘ ਸਾਹਿਬ ਦੀ ਵਾਪਸੀ ਕਰਾ ਲਈਏ, ਆਪਾਂ ਇਹਨਾਂ ਨੂੰ ਕਹੀਏ ਕਿ ਲਓ ਜੀ ਅਸੀਂ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਮੁੜ ਕੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਂਦੇ ਹਾਂ, ਅਸੀਂ ਸੁਲਤਾਨ ਸਿੰਘ ਹੋਰਾਂ ਨੂੰ ਚਾਹੇ ਸ਼੍ਰੀ ਅਨੰਦਪੁਰ ਸਾਹਿਬ ਹੀ ਦੇ ਦਈਏ, ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਦਮਦਮਾ ਸਾਹਿਬ ਭੇਜ ਦਈਏ, ਅਜੇ ਬਾਬਾ ਟੇਕ ਸਿੰਘ ਧਨੌਲਾ ਨੇ ਤਾਂ ਸੇਵਾ ਸੰਭਾਲੀ ਨਹੀਂ, ਹੈ ਨਾ?
ਜੀ ਜੀ ਬਿਲਕੁਲ। ਹੂੰ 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 ਹੂੰ
ਜਾਂ ਆਪਾਂ ਫਿਰ ਗਿਆਨੀ ਸੁਲਤਾਨ ਸਿੰਘ ਨੂੰ ਕਹੀਏ ਤੁਸੀਂ ਦਮਦਮਾ ਸਾਹਿਬ ਜਾ ਕੇ ਸਾਂਭ ਲਓ, ਕਿ ਲਓ ਜੀ ਆਪਣੀ ਐਡਜਸਟਮੈਂਟ ਆਪਾਂ ਉਵੇਂ ਹੀ ਕਰ ਦਈਏ, ਫਿਰ ਠੀਕ ਹੈ।
ਹੂੰ ਹੂੰ
ਤੇ ਕਹਿੰਦੇ ਵਿੱਚੋਂ ਇਹ ਵੀ ਸਵਾਲ ਆਇਆ ਕਿ ਜੀ ਇਹ ਕੰਮ ਜੇ ਕਰਨਾ ਤਾਂ ਆਪਾਂ ਧਾਮੀ ਸਾਹਿਬ ਦੇ ਰਾਹੀਂ ਕਰਾਈਏ, ਉਹਨਾਂ ਨੂੰ ਵਾਪਸੀ ਵੀ ਆਪਣਾ ਰਾਹ ਬਣ ਜਾਊਗਾ। ਕਿ ਕਹਿਣ ਤੇ ਹੋਏ ਲਓ ਜੀ ਧਾਮੀ ਸਾਹਿਬ ਨੇ ਆ ਕੇ ਆਹ ਕਰਾ ਲਿਆ, ਇਹ ਇਸ ਲਈ ਵਾਪਸ ਆਏ ਨੇ ਕਿ ਉਹਨਾਂ ਦਾ ਅਸਤੀਫਾ ਵੀ ਅਜੇ ਪ੍ਰਵਾਨ ਨਹੀਂ ਹੋਇਆ।
ਠੀਕ ਹੈ। ਹੂੰ ਹੂੰ
ਸੋ ਕਹਿੰਦੇ ਠੀਕ ਹੈ ਜੀ, ਇਹ ਵੀ ਗੱਲ ਤੇ ਜਦੋਂ ਕਹਿੰਦੇ ਕਈਆਂ ਦੇ ਚਿਹਰੇ ਜੇ ਖਿੜੇ ਤੇ ਵਿੱਚੋਂ ਇੱਕ ਨੇ ਕਿਹਾ, ਕਹਿੰਦੇ ਜੀ ਇਹ ਗੱਲ ਧਿਆਨ ਰੱਖਿਓ, ਜੇ ਧਾਮੀ ਸਾਹਿਬ ਵੀ ਆਏ ਤੇ ਜਥੇਦਾਰ ਵੀ ਵਾਪਸ ਆਏ, ਪਰ 7 ਮੈਂਬਰੀ ਕਮੇਟੀ ਵੀ ਨਾਲੇ ਵਾਪਸ ਆਊਗੀ।
ਹੂੰ ਸਹੀ ਗੱਲ। ਹੂੰ
ਫੇਰ ਕਹਿੰਦੇ ਫੇਰ ਚੁੱਪ ਹੋ ਗਈ।
ਜੀ।
ਹੁਣ ਇੱਥੇ ਚੁੱਪ ਖੜੀ ਹੈ। ਹੁਣ ਇਸ ਲਈ ਅੱਜ ਦਾ ਇਕੱਠ ਧੂਮਾ ਹੋਰਾਂ ਦਾ, ਉਸ ਇਕੱਠ 'ਚ ਹੁੰਦਾ ਕੋਈ ਫੈਸਲਾ ਤੇ ਉਹ ਤੋਂ ਬਾਅਦ ਬਿਕਰਮ ਮਜੀਠੀਆ ਦਾ ਅਗਲਾ ਰਿਐਕਸ਼ਨ ਤੇ ਐਕਸ਼ਨ, ਕਿਉਂਕਿ ਜਿਸ ਦਿਨ ਦੇ ਬਿਕਰਮ ਮਜੀਠੀਆ ਨੇ ਇਹ ਨੁਕਤਾ ਸਾਂਝਾ ਕੀਤਾ ਸੀਗਾ ਉਸ ਦਿਨ ਤੋਂ ਇਹ ਅਜੇ ਤੱਕ ਸਪਸ਼ਟ ਨਹੀਂਗਾ ਕਿ ਕੀ ਉਹ ਸਿਰਫ ਜਥੇਦਾਰਾਂ ਵਾਲੇ ਮਸਲੇ ਦੇ ਉੱਤੇ ਨੇ ਜਾਂ ਉਹ 2 ਤਰੀਕ ਵਾਲੇ ਸਾਰੇ ਫੈਸਲਿਆਂ ਦੇ ਉੱਤੇ ਨੇ।
ਹੂੰ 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 ਹੂੰ
ਉਹ 'ਚ 7 ਮੈਂਬਰੀ ਕਮੇਟੀ ਵੀ ਆਉਂਦੀ ਹੈ, 5 ਮੈਂਬਰੀ ਕਮੇਟੀ ਦੀ ਭਰਤੀ ਵੀ ਆਉਂਦੀ ਹੈ, ਕਿ ਉਹ ਸਾਰਿਆਂ ਦੇ ਸਹਿਮਤ ਨੇ, ਪਰ ਉਸ ਦਿਨ ਤੋਂ ਬਾਅਦ ਉਹ ਚੁੱਪ ਨੇ।
ਹੂੰ
ਤੇ ਇੱਧਰੋਂ ਬਲਵਿੰਦਰ ਸਿੰਘ ਭੁੰਦੜ ਦੇ ਰੂਪ 'ਚ ਇੱਕ ਪ੍ਰੈਸ ਨੋਟ ਤੋਂ ਬਾਅਦ badal ਧਿਰ ਵੀ ਚੁੱਪ ਹੈ, ਪਰ ਚੁੱਪਚਾਪ ਬੈਠਕਾਂ 'ਚ ਜਾ ਕੇ ਮਨਾਉਣ ਦੀਆਂ ਕੋਸ਼ਿਸ਼ਾਂ ਜਿਹਦੇ ਲਈ ਘਰੇ ਗਏ ਮਜੀਠੀਆ ਦੇ, ਪਰ ਮਜੀਠੀਆ ਸ਼ਹਿਰ 'ਚ ਸੀ, ਉਸ ਖੇਤਰ 'ਚ ਸੀ, ਮਿਲੇ ਨਹੀਂ ਉਹ ਤਾਂ ਵੀ,
ਜੀ। ਹੂੰ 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 ਹੂੰ
ਉਹਨਾਂ ਨੇ ਉਹਨਾਂ ਨੂੰ ਮੁਲਾਕਾਤ ਨਹੀਂ ਕੀਤੀ। ਇਹ ਇਸ ਲਈ badal ਦਲ ਦਾ ਫਿਕਰ ਹੈ ਤੇ ਤਾਂ ਹੀ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਨੂੰ ਮਨਾਉਣਾ ਤੇ ਧੂਮੇ ਨੂੰ ਧਿਆਉਣਾ badal ਦਲ ਦੀ ਮਜਬੂਰੀ ਬਣ ਗਿਆ, ਤੇ ਇਹ ਤੋਂ ਵੱਡੀ ਮਜਬੂਰੀ ਕੀ ਜਥੇਦਾਰ ਨੂੰ ਵਾਪਸ ਲਿਆਉਣਾ ਬਣ ਗਿਆ।
ਹੂੰ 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 ਜੀ।
ਤੇ ਪਰ ਇੱਕ ਪਹਿਲੂ ਇਹਦੇ ਨਾਲ ਇਹ ਵੀ ਖੜਾ ਕਿ ਜੇਕਰ ਇਹ ਸਾਰਾ ਕੁਝ ਮੈਨੇਜ ਨਾ ਹੋਇਆ, ਗੜਬੜ ਹੁੰਦੀ ਦਿਖੀ, ਤਾਂ ਹੋ ਸਕਦਾ ਕਿ 28 ਤਰੀਕ ਵਾਲੇ ਇਜਲਾਸ ਤੋਂ ਪਹਿਲਾਂ 17 ਤਰੀਕ ਵਾਲੇ ਦੇ ਵਿੱਚ ਕੋਈ ਅਜਿਹੀ ਕੋਸ਼ਿਸ਼ ਵੀ ਹੋਵੇ ਕਿ ਕੀ ਆਪਾਂ ਗਿਆਨੀ ਰਘਬੀਰ ਸਿੰਘ ਨੂੰ ਫਿਰ ਹੈੱਡ ਗ੍ਰੰਥੀ ਤੋਂ ਵੀ ਤੋਰ ਸਕਦੇ ਹਾਂ।
ਜੀ। ਹੂੰ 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 ਹੂੰ
ਸੋ ਇਹ ਸਾਰਾ ਕੁਝ ਵਿਚਾਰਿਆ ਜਾ ਰਿਹਾ, ਪਤਾ ਨਹੀਂ ਮਤਲਬ ਕਹਾਣੀ ਕਿੱਧਰ ਨੂੰ ਜਾਏਗੀ, ਪਰ ਪੰਥਕ ਧਿਰਾਂ ਦੇ ਵਿੱਚ ਨਵੀਂ ਫਿਕਰਮੰਦੀ ਹੈ ਔਰ ਅਕਾਲੀ ਦਲ ਲਈ ਨਵੀਂ ਚੁਣੌਤੀ ਹੈ, ਕਿਉਂਕਿ ਉਹਨਾਂ ਨੇ ਇੰਜ ਲੱਗਦਾ ਹੈ ਜਿਵੇਂ ਕੁਰਸੀ ਬਚਾਉਣ ਦੇ ਲਈ ਕੌਮ ਨੂੰ ਹੀ ਦਾਅ ਤੇ ਲਾ ਦਿੱਤਾ ਹੋਵੇ, ਹੁਣ ਉਹਨਾਂ ਲਈ ਮੁਸ਼ਕਲ ਹੈ।
ਤੁਸੀਂ ਬੜੀ ਡਿਟੇਲ ਦੇ ਨਾਲ ਨਾ ਜਿਹੜਾ ਇਹ ਜੋ ਅੰਦਰ ਖਾਤੇ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ, ਤੇ ਜਿਵੇਂ ਡੈਮੇਜ ਕੰਟਰੋਲ ਦੀ ਜਦੋਂ ਤੁਸੀਂ ਗੱਲ ਕਰ ਰਹੇ ਸੀ ਵੀ ਜੇਕਰ ਐਂ ਹੋ ਗਿਆ ਤੇ ਫਿਰ ਤਾਂ ਐਂ ਵੀ ਹੋ ਜੂ, ਫਿਰ ਤਾਂ 7 ਮੈਂਬਰੀ ਕਮੇਟੀ ਦੇ ਵੀ ਹੋ ਜੂ, ਫਿਰ ਤਾਂ ਮਤਲਬ ਕਿ ਸਿਆਸੀ ਧਿਰਾਂ ਜਾਂ ਮਤਲਬ ਸਿਆਸੀ ਘਰਾਣੇ ਸ਼ਰਮਾ ਜੀ ਇਸ ਗੱਲ ਤੇ ਤਾਂ ਮੱਥਾ ਖਪਾਈ ਕਰਦੇ ਦਿਖੇ ਆ ਵੀ ਯਾਰ ਵਿਰੋਧੀਆਂ ਨੇ ਆਹ ਕਰਤਾ ਤੇ ਆਪਾਂ ਹੁਣ ਕੀ ਕਰੀਏ। ਮਤਲਬ ਇਹ ਅਕਾਲੀ ਦਲ ਅੱਜ ਜਿਹੜੇ ਮੋੜ ਤੇ ਖੜਾ ਉਹ ਕਿਸੇ ਨੇ ਨਹੀਂ ਕੀਤਾ, ਉਹ ਉਹਨਾਂ ਦੇ ਆਪਦੇ ਕੰਮਾਂ ਕਰਕੇ ਜਾਂ ਆਪਦੇ ਫੈਸਲਿਆਂ ਕਰਕੇ ਉਹ ਖੜਾ ਇਸ ਮੁਹਾਨ ਤੇ, ਕਿ ਵਾਪਸ ਮੁੜਦੇ ਨੇ ਤਾਂ ਵੀ ਕੰਮ ਔਖਾ ਹੈ, ਅੱਗੇ ਵੱਧਦੇ ਨੇ ਤਾਂ ਫਿਰ ਉਸ ਤੋਂ ਬਾਅਦ ਦਫਾੜ ਵੀ ਆਪਣੇ ਸਾਹਮਣੇ, ਜਿਹੜੀਆਂ ਗੱਲਾਂ ਤੁਸੀਂ ਕਹੀਆਂ ਨੇ ਜੀ।